ਜੀ ਜੀ, ਜਥੇਦਾਰ ਜੀ, ਅੱਜ ਜੋ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਹੈ, ਕਿਸ ਸੰਬੰਧ ਵਿੱਚ ਲਗਾਈ ਗਈ ਹੈ?
ਇਹ ਜੀ ਗੁਰੂ ਪਾਤਸ਼ਾਹ ਜੀ, ਗੁਰੂ ਅਰਜਨ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਪਿੰਡ ਮਗਰਮੂਦੀਆਂ ਦੇ ਸੰਗਤਾਂ ਸਾਲ ਦੇ ਸਾਲ ਬੜੇ ਪਿਆਰ ਸਤਿਕਾਰ ਨਾਲ ਮਨਾਉਂਦੀਆਂ ਨੇ ਤੇ ਗੁਰਸਿੱਖ ਜਿਹੜੇ ਖੜੇ ਆ, ਸਾਰੇ ਹੀ ਬੜੇ ਪਿਆਰ ਨਾਲ ਇਹਨਾਂ ਦਿਹਾੜਿਆਂ ਨੂੰ ਮੁੱਖ ਰੱਖਦੇ ਆ। ਜਿਹੜੇ ਸਾਡੇ ਸ਼ਹੀਦ, ਕੌਮ ਦੇ ਸ਼ਹੀਦ ਨੇ, ਜਿੱਦਾਂ ਕਿ 84 ਦੇ ਦੰਗੇ ਵੀ ਹੋਏ, ਉਦੋਂ ਤੋਂ ਇਲਾਵਾ ਸੰਤ ਭਿੰਡਰਾਂ ਵਾਲੇ ਵੀ ਆਏ। ਜਿਹੜਾ ਵੀ ਸਾਡੀ ਕੌਮ ਦਾ ਯੋਧਾ ਆਇਆ, ਉਹ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਮੁੱਖ ਰੱਖਦਿਆਂ ਹੋਇਆਂ ਉਹਨਾਂ ਦਾ ਵੀ ਸਤਿਕਾਰ ਕੀਤਾ ਜਾਂਦਾ ਹੈ ਇਹਨਾਂ ਛਬੀਲਾਂ ਦੇ ਵਿੱਚ। ਤੇ ਬੜੇ ਪਿਆਰ ਸਤਿਕਾਰ ਨਾਲ ਸੰਗਤਾਂ ਬੜੇ ਮਾਣ ਨਾਲ ਕਰਦੀਆਂ ਨੇ ਕਿ ਸਾਡੇ ਗੁਰੂ ਸਾਹਿਬਾਂ ਦੇ ਦਿਹਾੜੇ ਆ। ਇਸ ਕਰਕੇ ਸਾਰੀਆਂ ਸੰਗਤਾਂ ਬੜੇ ਪਿਆਰ ਨਾਲ, ਬੜੇ ਖਰਚੇ ਕਰਕੇ, ਬਹੁਤ ਵਧੀਆ ਆਪਣੇ ਪਿਆਰ ਨੂੰ ਮੁੱਖ ਰੱਖਦਿਆਂ, ਬੜਾ ਸਤਿਕਾਰ ਮੁੱਖ ਰੱਖਦਿਆਂ ਕਰਦੀਆਂ ਨੇ ਤੇ ਬੜਾ ਹੀ ਸਤਿਗੁਰੂ ਸੱਚੇ ਪਾਤਸ਼ਾਹ ਦੀ ਖੁਸ਼ੀਆਂ ਮਿਲਦੀਆਂ ਨੇ, ਕਿਉਂਕਿ ਸਾਡੇ ਗੁਰੂ ਸਾਹਿਬਾਂ ਦੇ ਦਿਹਾੜੇ ਆ। ਇਹਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਕਦੇ ਵੀ ਕਿਸੇ ਸਮੇਂ ਵੀ ਇਹਨਾਂ ਦਿਹਾੜਿਆਂ ਤੋਂ ਪਿੱਛੇ ਨਹੀਂ ਹਟ ਸਕਦੇ, ਕਿਉਂਕਿ ਸਾਡਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਡਾ ਇੱਕ ਫਰਜ਼ ਬਣਦਾ ਹੈ, ਸਿੱਖ ਹੋਣ ਦੇ ਨਾਤੇ ਅਸੀਂ ਸਿੱਖ ਕੌਮ ਦੇ ਪੁੱਤਰ ਹਾਂ, ਗੁਰਸਿੱਖ ਹਾਂ, ਸਾਡਾ ਫਰਜ਼ ਬਣਦਾ ਕਿ ਇਹਨਾਂ ਦਿਹਾੜਿਆਂ ਨੂੰ ਮੁੱਖ ਰੱਖ ਕੇ ਅਸੀਂ ਵੱਧ ਤੋਂ ਵੱਧ ਜਿੰਨਾ ਵੀ ਸਾਡੇ ਕੋਲ ਸਤਿਕਾਰ ਕੀਤਾ ਜਾਵੇ ਇਹਨਾਂ ਦਿਹਾੜਿਆਂ ਦਾ ਕਰਕੇ ਤੇ ਇਹਨਾਂ ਛਬੀਲਾਂ ਨੂੰ ਅਸੀਂ ਮੁੱਖ ਰੱਖੀਏ।
ਸਿੰਘ ਉਹ ਭੋਰਾ ਵੀ ਨਾ ਡੋਲਿਆ।
ਉਹਦਾ ਕਹਿਣ ਕਰਨ ਦਾ ਪੂਰਾ ਸੀ, ਇੰਦਰਾ ਦੇ ਹੰਕਾਰ ਕਰਦਾ ਚੂਰਾ ਚੂਰਾ ਸੀ।
ਹੱਥ ਵਿੱਚ ਟਕਸਾਲੀ ਜੋ,
ਵਿੱਚ ਟਕਸਾਲੀ ਜੋ ਸ਼ਮਸ਼ੀਰ ਡਰਾਵੇ ਵੈਰੀ ਨੂੰ, ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ, ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ। ਸਾਰੇ ਪਾਸੇ ਬੀੜੀਆਂ ਤੋਂ ਬਣ ਕੇ ਦੱਸਿਆ ਜਾਣਾ ਨਹੀਂ, ਕਹੇ ਬਰਾੜ ਬਣਾ ਦੂੰ ਸੀਐਮ ਬਣ ਕੇ ਹੱਥ ਕੁਝ ਆਣਾ ਨਹੀਂ। ਕਹੇ ਲਿਖ ਨਾ ਸਕੀ ਜੋ ਉੱਚੀ ਪਾਪ ਜ਼ਮੀਰ ਡਰਾਵੇ ਵੈਰੀ ਨੂੰ, ਹਾਲੇ ਤੱਕ ਵੀ ਸੰਤਾਂ ਦੀ ਨੂੰ, ਹਾਲੇ ਤੱਕ ਵੀ ਸੰਤਾਂ
ਨੂੰ ਕਈ ਵਰ੍ਹੇ ਹੋ ਗਏ, ਪਰ ਤੇਜ ਉਹਦਾ ਨਾ ਹਾਲੇ ਵੀ। ਜਰੇ ਵੈਰੀ ਓਏ ਪੈ ਜੇ ਲੰਘਣਾ ਮਹਿਤੇ ਦੇ ਕੋਲ ਦੀ, ਜੇ ਪੈਰ ਕੰਬਦੇ ਕੰਬਦੇ ਧਰੇ ਵੈਰੀ। ਓਏ ਕਹਿੰਦੇ ਪੋਸਟਰ ਉਹਦੇ ਨਹੀਂ ਲੱਗਣ ਦੇਣੇ ਆ। ਬਥੇਰੇ ਤੁਰੇ ਫਿਰਦੇ ਦੁਨੀਆ ਦੇ ਉੱਤੇ। ਕਈ।
ਕਹਿੰਦੇ ਪੋਸਟਰ ਉਹਦੇ ਨਹੀਂ ਲੱਗਣ ਵੀ ਡਰੇ ਵੈਰੀ।
ਆਵੇ ਸੋਚ ਕੇ ਕੰਬੀ ਜਾਂਦੇ, ਹੋਟਲ ਚੌਕੀ ਦੇ ਨਿਕਲ ਆਵੇ, ਸੋਚ ਕੇ ਕੰਬੀ ਜਾਂਦੇ ਨੇ।
ਵਧੀਆ ਕੰਮ ਕਰਦੀ ਔਰੰਗਜ਼ੇਬ ਚੋਣਾ ਕਹਿੰਦਾ ਹਾਰ ਕੇ ਵੀ ਆਪਣੀ ਹਾਰ ਨਹੀਂ ਦਿੱਤਾ। ਹਾਰਿਆ ਕਦੋਂ? ਜਦੋਂ ਮਨ ਨੇ ਜ਼ਫਰਨਾਮਾ ਭੇਜਿਆ, ਉਹ ਚਿੱਠੀ।